ਅਸੀਂ ਉੱਲੂ ਆ ਜੇ ਸਾਨੂੰ ਨਹੀਂ ਪਤਾ ਜੇ ਸਾਨੂੰ ਨਹੀਂ ਅਕਲ ਵੀ ਆ ਮੰਗ ਕਿਹਦੇ ਨਾਲ ਸੰਬੰਧਤ ਹੈ ਤਾਂ ਤੁਸੀਂ ਸਾਡੇ ਨਾਲ 2 ਘੰਟੇ ਬੈਠ ਕੇ ਕਿਹੜੀ ਗਲਤੀ ਕਰਦੇ ਰਹੇ ਤੁਸੀਂ ਮੁੱਖ ਮੰਤਰੀ ਐ ਉਹ ਇੰਨੀ ਤਾਂ ਗੱਲ ਕੋਈ ਸੁਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ ਤੇਰਾ ਕਫਰ ਤੂੰ ਲੈ ਕੇ ਬਾਹਰ ਆ ਕੇ ਕਿ ਮੇਰੇ ਮੁਰਦਾ ਮੰਗ ਪੱਤਰੀ ਕੇਂਦਰ ਦਾ ਧਰਤਾ ਸਾਡੇ ਵਾਲ ਧੁੱਪ ਚ ਚਿੱਟੇ ਹੋਏ ਮਾਨ ਸਾਹਿਬ ਜੀ ਇਹਨਾਂ ਵੀ ਨਹੀਂ ਜਾਣਦੇ ਕਿ ਕਿਹੜਾ ਮੰਗ ਪੱਤਰ ਮੁੱਖ ਮੰਤਰੀ ਹੁੰਦੇ ਨੇ ਤੇਰੀ ਬਿਊਰੋਕ੍ਰੇਸੀ ਬੈਠੀ ਸੀ ਦੋ ਮੰਤਰੀ ਬੈਠੇ ਸੀ ਖੇਤੀ ਵਾਲੇ ਉਹਨਾਂ ਨੇ ਪਹਿਲੀ ਮੰਗ ਚ ਕਿਉਂ ਨਹੀਂ ਟੋਕੇ ਵਿਚਾਰੇ ਮੰਗ ਪੱਤਰ ਕੇਂਦਰ ਵਾਲਾ ਤੇ ਸਾਡੇ ਮੂਹਰੇ ਕੱਦ ਵਾਸਤੇ ਰੱਖਿਆ ਹੋਇਆ ਚਲ ਉਹ ਵੀ ਅਣਜਾਣ ਹੋਣਗੇ ਮੁੱਖ ਮੰਤਰੀ ਸਾਹਿਬ ਤੂੰ ਦੋ ਘੰਟੇ ਸਾਡੇ ਨਾਲ ਵੈਸ਼ ਕਿਹੜੀ ਗੱਲ ਤੇ ਕਰਦਾ ਰਿਹਾ ਕੀ ਤੈਨੂੰ ਇਸ ਗੱਲ ਦਾ ਭੜੇਖਾ ਹੈ ਕਿ ਮੈਂ ਆਗਵਾ ਨੂੰ ਜੇਲਾ 'ਚ ਢੱਕ ਕੇ ਡਾਂਗ ਦੇ ਜੋਰ ਨਾਲ ਆਪਦੇ ਹੰਕਾਰ ਨਾਲ ਆਪਦੀ ਪੁਲਿਸ ਨਾਲ ਲਹਿਰ ਦੀ ਜਮਾਨ ਬੰਦ ਕਰਨ ਦਾ ਤੈਨੂੰ ਕੋਈ ਭੜੇਕਾ ਹੈ ਤੂੰ ਸਾਨੂੰ ਸੱਦਣ ਤੋਂ ਪਹਿਲਾਂ ਕਹਿਣਾ ਵੀ ਛੋਡੇ ਨਾਲ ਗੱਲ ਤਾਂ ਕਰੂੰਗਾ ਪਹਿਲਾਂ ਮੋਰਚਾ ਕੈਨਸਲ ਕਰਕੇ ਆਓ ਪੰਜਾਬ ਦਾ ਮੁੱਖ ਮੰਤਰੀ ਗੱਲਬਾਤ ਦੇ ਵਿੱਚ ਸੱਦ ਕੇ ਕਿਸਾਨ ਜਥੇਬੰਦੀਆਂ ਦੀ ਤਹੀਨ ਕਰਦਾ ਹੋਇਆ ਮੀਟਿੰਗ ਦੇ ਵਿੱਚੋਂ ਵਾਕਆਊਟ ਕਰ ਗਿਆ ਬਾਹਰ ਜਾ ਕੇ ਪ੍ਰੈਸ ਦੇ ਅੱਗੇ ਵੀ ਕਹਿਣ ਤੋਂ ਝਿਜਕ ਨਹੀਂ ਕੀਤੀ ਵੀ ਹਾਂ ਮੈਂ ਬਾਕ ਆਊਟ ਕਰਕੇ ਆਇਆ ਜene ਯੋਦੀ ਗੱਲ ਚੋਂ ਹੰਕਾਰ ਦੇਖਦਾ ਸੀ ਹੰਕਾਰ ਬੋਲਦਾ ਸੀ ਕਿ ਜਾਓ ਲਾਲੋ ਮੋਰਚੇ ਜਿਹੜੀਆਂ ਮੈਂ ਪਹਿਲਾਂ ਮੰਗਾ ਮੰਨੀਆਂ ਸੀ ਉਹ ਵੀ ਸਾਰੀਆਂ ਕੈਨਸਲ ਨੇ ਪਹਿਲੀ ਗੱਲ ਤਾਂ ਭਰਾਵਾ ਸੁਣ ਤੂੰ ਤੇ ਸਾਡੀ ਪਹਿਲੀ ਗੱਲਾਂ ਚੋਂ ਗੱਲ ਕੋਈ ਮੰਨੀ ਨਹੀਂ ਜਿਹੜੀ ਤੂੰ ਕੈਨਸਲ ਕਰਦਾ ਤੇਰੀਆਂ ਮੰਨੀਆਂ ਹੋਈਆਂ ਮੰਗਾਂ 2022 ਤੋਂ ਲੈ ਕੇ 23 24 ਤਿੰਨ ਸਾਲਾਂ ਦੀਆਂ ਦੱਸ ਦੇ ਬਈ ਤਾਂ ਕਿਹੜੀਆਂ ਲਾਗੂ ਕੀਤੀਆਂ ਨੇ ਤੂੰ ਤਾਂ ਪਹਿਲੀ ਕੈਨਸਲ ਕਰੀ ਬੈਠਾ ਹੈ ਤੇ ਤਾਂ ਕਿਹਾ ਸੀ ਕਿ ਹੜਪੀੜ ਤੋਂ ਛੋੜੇ ਝੋਨੇ ਦੀ ਦੁਵਾਰਾ ਲਵਾਈ ਕੱਦੂ ਦੀ ਕਰਵਾਈ ਪਨੀਰੀ ਦੀ ਲਵਾਈ ਬੱਕਰੀ ਦੇ ਮੁਰਗੇ ਦੇ ਪੈਸੇ ਕਰਾਂ ਦੀ ਟਹਾਈ ਮੈਂ ਸਾਰੇ ਪੇਮੈਂਟ ਕਰ ਦੂੰਗਾ ਤੇ ਦਾਇਰੀ ਕਿਹਾ ਸੀ ਫਸਲ ਮਰਨ ਤੋਂ ਘੜੇ ਜਿੱਦਣ ਪੈ ਗਏ ਗਰਦੌਰੀਆਂ ਬਾਅਦ ਚ ਹੋਣਗੀਆਂ ਪੇਮੈਂਟ ਮੈਂ ਤੁਹਾਡੀ ਪਹਿਲੀ ਕਰ ਦੂੰਗਾ ਮੂੰਹ ਚੋਂ ਨਿਕਲੀ ਗੱਲ ਦਾ ਕੋਈ ਮਤਲਬ ਤਾਂ ਹੋਣਾ ਚਾਹੀਦਾ ਯਾਰ ਤੂੰ ਮੁੱਖ ਮੰਤਰੀ ਐ ਉਹ ਇੰਨੀ ਤਾਂ ਗੱਲ ਕੋਈ ਸੁਧਾਰਨ ਬੰਦਾ ਨਹੀਂ ਕਹਿ ਕੇ ਮੁੱਕਰਦਾ ਹੁੰਦਾ ਜਿਹੜੀਆਂ ਤੂੰ ਮੂੰਹ ਚੋਂ ਗੱਲਾਂ ਕੱਢੀ ਜਾਂਦਾ ਕਿੱਡਾ ਕਫਰ ਤੋਲਿਆ ਤੇ ਬਾਹਰ ਆ ਕੇ ਕਿ ਮੇਰੇ ਮੂਹਰੇ ਤਾਂ ਮੰਗ ਪੱਤਰੀ ਕੇਂਦਰ ਦਾ ਧਰਤਾ ਸਾਡੇ ਵਾਲ ਧੁੱਪ ਚ ਚਟੇ ਹੋਏ ਮਾਨ ਸਾਹਿਬ 45 ਸਾਲ ਲੱਗੇ ਸਾਨੂੰ ਇਧਰ ਜਥੇਵੰਦੀਆਂ ਵਾਲਿਆਂ ਨੂੰ ਅਸੀਂ ਇਹਨਾਂ ਵੀ ਨਹੀਂ ਜਾਣਦੇ ਕਿ ਕਿਹੜਾ ਨੰਗ ਪੱਤਰ ਮੁੱਖ ਮੰਤਰੀ ਹੁੰਦੇ ਨੇ ਸਾਨੂੰ ਇਹਨਾਂ ਵੀ ਨਹੀਂ ਪਤਾ ਕਿ ਕਿਹੜੀ ਗੱਲ ਮੁੱਖ ਮੰਤਰੀ ਦੇ ਅਧਿਕਾਰ ਖੇਤਰ ਚ ਹੈ ਚਲੋ ਸਾਨੂੰ ਤਾਂ ਸਾਡੇ ਤਾਂ ਅਣਜਾਣ ਬਣਾਤਾ ਲੋਕਾਂ ਸਾਹਮਣੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ ਤੇਰੀ ਬਿਊਰੋਕ੍ਰੇਸੀ ਬੈਠੀ ਸੀ ਦੋ ਮੰਤਰੀ ਬੈਠੇ ਸੀ ਖੇਤੀ ਵਾਲੇ ਉਹਨਾਂ ਨੇ ਪਹਿਲੀ ਮੰਗ ਚ ਕਿਉਂ ਨਹੀਂ ਟੋਕੇ ਵਿਚਾਰੇ ਮੰਗ ਪੱਤਰ ਕੇਂਦਰ ਵਾਲਾ ਤੂੰ ਸਾਡੇ ਮੂਹਰੇ ਕੱਦ ਵਾਸਤੇ ਰੱਖਿਆ ਹੋਇਆ ਹੈ ਚਲ ਉਹ ਵੀ ਅਣਜਾਣ ਹੋਣਗੇ ਮੁੱਖ ਮੰਤਰੀ ਸਾਹਿਬ ਤੂੰ 2 ਘੰਟੇ ਸਾਡੇ ਨਾਲ ਵੈਸ਼ ਕਿਹੜੀ ਗੱਲ ਤੇ ਕਰਦਾ ਰਿਹਾ ਜੇ ਅਸੀਂ ਉੱਲੂ ਆਂ ਜੇ ਸਾਨੂੰ ਨਹੀਂ ਪਤਾ ਜੇ ਸਾਨੂੰ ਨਹੀਂ ਅਕਲ ਵੀ ਆ ਮੰਗ ਕਿਹਦੇ ਨਾਲ ਸੰਬੰਧਤ ਹੈ ਤਾਂ ਤੁਸੀਂ ਸਾਡੇ ਨਾਲ 2 ਘੰਟੇ ਵੈਸ਼ ਕਿਹੜੀ ਗੱਲ ਤੇ ਕਰਦੇ ਰਹੇ ਕੋਈ ਜਵਾਬ ਹੈ ਤੁਹਾਡੇ ਕੋਲ ਇਸ ਗੱਲ ਦਾ ਕੀ ਤੈਨੂੰ ਇਸ ਗੱਲ ਦਾ ਭੜੇਖਾ ਹੈ ਕਿ ਮੈਂ ਆਗਵਾ ਨੂੰ ਜੇਲਾ ਚ ਢੱਕ ਕੇ ਡਾਂਗ ਦੇ ਜੋਰ ਨਾਲ ਆਪਦੇ ਹੰਕਾਰ ਨਾਲ ਆਪਦੀ ਪੁਲਿਸ ਨਾਲ ਲਹਿਰ ਦੀ ਜਵਾਨ ਬੰਦ ਕਰਨ ਦਾ ਤੈਨੂੰ ਕੋਈ ਭੜੇਖਾ ਹੈ ਪੰਜਾਬ ਨੂੰ ਧਰਿਆਂ ਦੀ ਬਣਾ ਲਿਆ ਇਹ ਕਹਿੰਦੇ ਨੇ ਦੋ ਟਾਈ ਘੰਟੇ ਗੱਲ ਵੀ ਕਰਨੀ ਕਰ ਜਾਂਦੇ ਨੇ ਤੇ ਸਾਡਾ ਮੋਰਚਾ ਵੀ ਚੱਲੂਗਾ ਕਦੇ ਗੱਲਬਾਤ ਕੰਡੀਸ਼ਨਾਂ ਨਾਲ ਹੁੰਦੀ ਐ ਤੂੰ ਸਾਨੂੰ ਸੱਜਣ ਤੋਂ ਪਹਿਲਾਂ ਕਹਿੰਦਾ ਵੀ ਛੋਡੇ ਨਾਲ ਗੱਲ ਤਾਂ ਕਰੂੰਗਾ ਪਹਿਲਾਂ ਮੋਰਚਾ ਕੈਨਸਲ ਕਰਕੇ ਆਓ ਸਾਡੀ ਮਰਜ਼ੀ ਹੋਊ ਅਸੀਂ ਮੋਰਚਾ ਕੈਨਸਲ ਕਰਦੇ ਜੇ ਸਾਡੀ ਮਰਜ਼ੀ ਹੁੰਦੀ ਅਸੀਂ ਪ੍ਰੋਗਰਾਮ ਕਰਦੇ ਤੇਰਾ ਤਾਂ ਕੱਲ ਵੀ ਕਾਲ ਅੱਜ ਦੀ ਵੀ ਕਾਲ ਸੀ 9 ਤਰੀਕ ਦੀ ਵੀ ਜਿਹੜੀ ਕੱਲ ਲੰਘੀ ਤੁਸੀਂ ਤਾਂ ਕਹਿੰਨੇ ਸੀ ਵੀ ਆਜੋ ਗੱਲ ਕਰਨ ਪਰ ਮੁੱਖ ਮੰਤਰੀ ਤੋਂ ਬਿਨਾਂ ਕਰ ਲੋ ਅਸੀਂ ਨੇ ਕੀ ਕੀਤਾ ਕੈਨਸਲ ਤਾਂ ਅਸੀਂ ਤੇਰੇ ਨਾਲ ਬੈਠਾਂਗੇ ਜਦੋਂ ਬੈਠਾਂਗੇ ਤੇਰੇ ਨਾਲ ਕਿਉਂਕਿ 9 10 ਤਰੀਕ ਦਾ ਪ੍ਰੋਗਰਾਮ ਹੈ 9 ਤਰੀਕ ਨੂੰ ਸਾਨੂੰ ਫੇਰ ਦੁਬਾਰੇ ਗੱਲ ਚ ਸੱਦ ਰਹੇ ਹੈ ਕਹਿੰਦਾ ਤੁਸੀਂ ਇਹ ਕਹਿੰਦੇ ਹੋ ਦੇ ਸਾਨੂੰ ਮੀਟਿੰਗ ਮੈਂ ਡਰਦੇ ਨੇ ਦਿੱਤੀ ਆ ਰਹੀ ਆ ਮੋਰਚੇ ਤੋਂ ਤੇਰੀ ਕੋਈ ਨਵੀਂ ਗੱਲ ਨਹੀਂ ਹਰ ਸਰਕਾਰ ਜਦੋਂ ਪ੍ਰੋਗਰਾਮ ਦੀ ਕਾਲ ਕਰਦੇ ਆ ਪਹਿਲਾਂ ਮੀਟਿੰਗ ਸੱਦ ਲੈਂਦੀ ਐ ਚੱਲਦੇ ਪ੍ਰੋਗਰਾਮ ਚ ਸੱਦ ਲੈਂਦੀ ਐ ਉਹਦੋਂ ਪਹਿਲਾਂ ਵੀ ਸੱਦ ਲੈਂਦੀ ਐ ਤੂੰ ਕੋਈ ਨਵੀਂ ਗੱਲ ਤਾਂ ਨਹੀਂ ਕਰ ਰਿਹਾ ਨਾ ਸਾਡੇ ਵਾਸਤੇ ਨਵੀਂ ਐ ਤੇ ਪਹਿਲਾਂ ਹੀ ਸੱਦੀ ਆ ਮੀਟਿੰਗ ਉਹ ਚ ਕਿਹੜੀਆਂ ਮੰਗਾ ਤਾਂ ਲਾ ਮੰਨ ਲਿਆ ਤੇ ਕਿਹੜੀਆਂ ਮੰਨ